ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਸਮੂਹ ਵਾਲਮੀਕਨ ਸਮਾਜ ਵੱਲੋਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਇੱਕ ਫੈਸਲਾ ਲਿਆ ਗਿਆ ਸੀ, ਜੋ ਮਹੀਨੇ ਦੋ ਮਹੀਨੇ ਤੋਂ ਪਿੱਛੇ ਭਗਵਾਨ ਵਾਲਮੀਕੀ ਆਸ਼ਰਮ ਹਰਿਆਣਾ ਰੋਡ ਦੇ ਵਿੱਚ ਜੋ ਮਸਲਾ ਕਾਫੀ ਗੰਭੀਰ ਚੱਲ ਰਿਹਾ ਸੀ, ਉਸ ਦੇ ਸਬੰਧ ਦੇ ਵਿੱਚ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਔਰ ਛੇ ਤਰੀਕ ਸ਼ਹਿਰ ਬੰਦ ਦੀ ਕਾਲ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ। ਅੱਜ ਤਕਰੀਬਨ ਚਾਰ ਪੰਜ ਘੰਟੇ ਹੋਣ ਦੇ ਬਾਵਜੂਦ ਚਾਰ ਪੰਜ ਘੰਟਿਆਂ ਤੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਸਾਡੀ ਜਿਹੜੀ ਬੈਠਕ ਚੱਲ ਰਹੀ ਸੀ, ਉਸ ਦੇ ਵਿੱਚ ਜਿਹੜਾ ਛੇ ਤਰੀਕ ਬੰਦ ਦੀ ਕੋਲ ਦਾ ਸੱਦਾ ਦਿੱਤਾ ਗਿਆ ਸੀ, ਉਸ ਦੇ ਸਬੰਧ ਵਿੱਚ ਅੱਜ ਪ੍ਰਸ਼ਾਸਨ ਵੱਲੋਂ ਸਾਨੂੰ ਜਿਹੜਾ ਆਸ਼ਵਾਸਨ ਦਿੱਤਾ ਗਿਆ ਵਾ ਵੀ ਜਲਦ ਤੋਂ ਜਲਦ ਜਿਹੜੀ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਊਗੀ ਔਰ ਜੋ ਭਗਵਾਨ ਵਾਲਮੀਕੀ ਆਸ਼ਰਮ ਜੋ ਹਰਿਆਣਾ ਰੋਡ ਤੇ ਸਥਾਪਿਤ ਆ, ਉਹਦੀ ਸੁੰਦਰਤਾ ਨੂੰ, ਉਹਦੀ ਜਿਹੜੀ ਚਾਰ ਦੀਵਾਰੀ ਔਰ ਜਿੰਨਾ ਵੀ ਜ਼ਮੀਨੀ ਵਿਵਾਦ ਨੂੰ ਖਤਮ ਕਰਕੇ ਜਲਦ ਤੋਂ ਜਲਦ ਜਿਹੜਾ ਸਮਾਜ ਨੂੰ ਜਿਹੜਾ ਇੱਕ ਬਹੁਤ ਵੱਡਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰਕਾਰ ਰਾਹੀਂ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਤੋਹਫਾ ਜਿਹੜਾ ਇੱਕ ਜਲਦ ਤਿਆਰ ਕਰਕੇ ਦਿੱਤਾ ਜਾਵੇਗਾ। ਔਰ ਸਾਡੀ ਸ਼ਹਿਰ ਵਾਸੀਆਂ ਨੂੰ, ਵਪਾਰੀਆਂ ਨੂੰ ਬੇਨਤੀ ਆ ਵੀ ਜੋ ਕੱਲ ਦੀ ਕੋਲ ਦਾ ਸੱਦਾ ਸੀਗਾ, ਕੱਲ ਸਵੇਰ ਗਿਆਰਾਂ ਵਜੇ ਸਾਡੀ ਇੱਕ ਫਿਰ ਬੈਠਕ ਜਿਹੜੀ ਆ ਹੋਣ ਜਾ ਰਹੀ ਆ। ਅਗਰ ਗਿਆਰਾਂ ਵਜੇ ਤੱਕ ਉਸ ਫੈਸਲੇ ਤੇ ਡਿਸੀਜਨ ਕਲੀਅਰ ਹੋ ਜਾਂਦਾ ਤਾਂ ਠੀਕ ਆ, ਨਹੀਂ ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਕਦਮ ਆ ਉਹ ਫਿਰ ਚੱਕਿਆ ਜਾਵੇਗਾ। ਔਰ ਮੇਰੀ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰ ਭਰਾਵਾਂ ਨੂੰ ਅਪੀਲ ਆ ਵੀ ਜਿੱਦਾਂ ਤੁਸੀਂ ਹਰ ਵਾਰ ਸਹਿਯੋਗ ਕਰਦੇ ਆ, ਇਸ ਵਾਰ ਵੀ ਤੁਹਾਡਾ ਜਿਹੜਾ ਹੁੰਗਾਰਾ ਸਾਨੂੰ ਬਹੁਤ ਵਧੀਆ ਮਿਲਿਆ ਔਰ ਗਾਂਹ ਵੀ ਮਿਲੇਗਾ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਜਿਹੜਾ ਗਿਆਰਾਂ ਵਜੇ ਤੋਂ ਬਾਅਦ ਤੁਸੀਂ ਕਹਿ ਰਹੇ ਹੋ, ਉਹਦੇ ਵਿੱਚ ਕੀ ਮਤਲਬ ਕਿ ਦੁਕਾਨਦਾਰਾਂ ਨੂੰ ਅਗਲੇ ਦਿਨ ਦਾ ਦੱਸਿਆ ਜਾਏਗਾ ਬੰਦ ਦੀ ਕੋਲ ਕਿ ਨਹੀਂ?
ਬਿਲਕੁਲ ਬਿਲਕੁਲ, ਜੋ ਵੀ ਫੈਸਲਾ, ਨਹੀਂ ਨਹੀਂ, ਜੋ ਵੀ ਫੈਸਲਾ ਗਿਆਰਾਂ ਵਜੇ ਮੀਟਿੰਗ ਤੇ ਜੋ ਸਾਡੇ ਏਡੀਸੀ ਸਾਹਿਬ, ਐਸਪੀਡੀ ਸਾਹਿਬ ਔਰ ਡੀਐਸਪੀ ਸਾਹਿਬ, ਸੋਸ਼ਲ ਮਤਲਬ ਜਿਤਨੀ ਜਿੰਨੀ ਵੀ ਜ਼ਿਲ੍ਹਾ ਪ੍ਰਸ਼ਾਸਨ ਬੋਡੀ ਆ ਅੱਜ ਇੱਥੇ ਹਾਜ਼ਰ ਆ, ਉਹਨਾਂ ਵੱਲੋਂ ਜੋ ਆਸ਼ਵਾਸਨ ਸਵੇਰੇ ਗਿਆਰਾਂ ਵਜੇ ਤੋਂ ਬਾਅਦ ਦਿੱਤਾ ਜਾਵੇਗਾ, ਅਗਲਾ ਕਦਮ ਉਸ ਹਿਸਾਬ ਨਾਲ ਚੱਕਿਆ ਜਾਵੇਗਾ।
ਦੱਸ ਕੇ ਬੰਦ ਕੀਤੀ?
ਲੋਕਾਂ ਨੂੰ ਬਿਲਕੁਲ, ਅਸੀਂ ਸਾਡੇ ਭਰਾ ਵਾ, ਸਾਡਾ ਸ਼ਹਿਰ ਆ, ਸਾਡੇ ਲੋਕ ਆ, ਅਸੀਂ ਰੋਜ਼ ਉਹਨਾਂ ਨਾਲ ਵਿਚਰਨਾ, ਕੋਈ ਸਾਡੀ ਉਹਨਾਂ ਨਾਲ ਜਾਤੀ ਲੜਾਈ ਨਹੀਂ ਆ। ਇੱਕ ਸਮਾਜ ਦੀ ਜਿਹੜੀ ਸੀਗੀ ਇਹ ਮੁ- ਮੁੱਦਾ ਸੀਗਾ, ਉਹਦੇ ਮਸਲੇ 'ਚ ਅਸੀਂ ਜਿਹੜੀ ਸਾਡੀ ਮੰਗ ਸੀ, ਜਿਹੜੀ ਪ੍ਰਸ਼ਾਸਨ ਕਾਫੀ ਦੇਰ ਤੋਂ ਇਲੈਕਸ਼ਨਾਂ ਕਰਕੇ ਥੋੜਾ ਬਿਜ਼ੀ ਹੋਣ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ ਸੀ, ਇਸ ਕਰਕੇ ਜਿਹੜੀ ਛੇ ਦੀ ਬੰਦ ਦੀ ਕੋਲ ਦਿੱਤੀ ਗਈ ਸੀ। ਇਸ ਕਰਕੇ ਸਵੇਰੇ ਫਿਰ ਜਿਹੜੀ ਮੀਟਿੰਗ ਕਰਕੇ ਉਹਦਾ ਫੈਸਲਾ ਜਿਹੜਾ ਗਿਆਰਾਂ ਵਜੇ ਤੋਂ ਬਾਅਦ ਲਿੱਤਾ ਜਾਵੇਗਾ।
ਗਿਆਰਾਂ ਵਜੇ ਤੋਂ ਬਾਅਦ ਦੱਸਿਆ ਜਾਏਗਾ।
ਜੀ ਵੀ ਬਿਲਕੁਲ ਬਿਲਕੁਲ, ਧੰਨਵਾਦ ਜੀ। ਜੈ ਭੀਮ, ਜੈ ਭਾਰਤ। ਹਲੋ ਤੁਸੀਂ ਵੀ ਬੋਲ।
ਹਾਂਜੀ ਸਰ।
ਅੱਜ ਮੈਂ ਤੇ ਐਸਪੀਡੀ ਸਾਹਿਬ ਸਰਬਜੀਤ ਬਾਈਆ ਤੇ ਡੀਐਸਪੀ ਸਾਹਿਬ ਅਮਰਨਾਥ ਜੀ ਤੇ ਐਸਐਚਓ ਸਾਹਿਬ, ਅਸੀਂ ਸਾਰਿਆਂ ਵੱਲੋਂ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਅ, ਵਾਲਮੀਕ ਸਮਾਜ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਨਾਲ ਅੱਜ ਮੁਲਾਕਾਤ ਕੀਤੀ ਗਈ ਤੇ ਅੱਜ ਇਹ ਬਹੁਤ ਵਧੀਆ ਸੁਖਾਲੇ ਮਾਹੌਲ ਦੇ ਵਿੱਚ ਸਾਡੀ ਇਹ ਮੁਲਾਕਾਤ ਹੋਈ ਹੈ। ਅਸੀਂ ਵੀ ਕੱਲ੍ਹ ਤੱਕ ਤੇ ਕਾਊਂਟਿੰਗ ਕਰਕੇ ਇਲੈਕਸ਼ਨਾਂ ਦੇ ਵਿੱਚ ਮਸਰੂਫ ਸੀ ਤੇ ਅੱਜ ਕਾਫੀ ਲੰਬੀ ਸਾਡੀ ਗੱਲਬਾਤ ਹੋਈ ਹੈ। ਐਂਡ ਇਹਦੇ ਵਿੱਚ ਜੋ ਇਹਨਾਂ ਵੱਲੋਂ ਜੋ ਮਸਲਾ ਉਜਾਗਰ ਕੀਤਾ ਗਿਆ, ਸੋ ਉਹਦੇ ਬਾਬਤ ਬੇਨਤੀ ਕੀਤੀ ਗਈ ਕਿ ਤੁਸੀਂ ਸਾਨੂੰ ਇੱਕ ਲਿਖਤੀ ਜਿਹੜਾ ਹੈ ਮੰਗ ਪੱਤਰ ਸਮੇਤ ਜੋ ਵੀ ਤੁਹਾਡੇ ਕੋਲ ਦਸਤਾਵੇਜ਼ ਨੇ, ਉਹ ਤੁਸੀਂ ਸਾਨੂੰ ਪ੍ਰਦਾਨ ਕਰੋ ਐਂਡ ਉਹਦੇ ਤੇ ਨਿਯਮਾਂ ਅਨੁਸਾਰ ਜਲਦੀ ਤੋਂ ਜਲਦੀ ਡੇ ਟੂ ਡੇ ਬੇਸਿਸ ਤੇ ਅਸੀਂ ਇੱਕ ਬੜੀ ਪਾਰਦਰਸ਼ੀ ਜਿਹੜੀ ਹੈ ਪੜਤਾਲ ਕਰਕੇ ਜੋ ਵੀ ਇਸ ਤੇ ਲੋੜੀਂਦੀ ਕਾਰਵਾਈ ਕਰਨ ਵਾਲੀ ਹੋਏਗੀ, ਜ਼ਰੂਰ ਕਰਾਂਗੇ। ਤੇ ਇਹਦੇ ਸੰਬੰਧੀ ਵਿੱਚ ਹੀ ਬਹੁਤ ਵਧੀਆ ਸਾਡੀ ਮੀਟਿੰਗ ਜਿਹੜੀ ਹੈ ਮੁਕੰਮਲ ਹੋਈ ਹੈ। ਤੇ ਅੱਜ ਮੇਰੇ ਤੋਂ ਪਹਿਲਾਂ ਜਿਹੜੇ ਅ, ਸਮਾਜ ਦੇ ਜਿਹੜੇ ਸਪੀਕਰ ਨੇ, ਉਹਨਾਂ ਵੱਲੋਂ ਆਪਣੇ ਵੱਲੋਂ ਦੱਸਿਆ ਗਿਆ ਕਿ ਕੱਲ੍ਹ ਦੇ ਬਾਰੇ ਕੱਲ੍ਹ ਸਵੇਰ ਗਿਆਰਾਂ ਵਜੇ ਅ, ਵਾਲਮੀਕੀ ਅ, ਚੌਂਕ ਜਿਹੜਾ ਹੈ, ਜੋ ਕਿ ਹਰਿਆਣਾ ਰੂਟ ਤੇ ਹੈ, ਅ, ਸ਼ਹਿਰ ਦੇ ਵਿੱਚ ਹੀ ਸਬਜ਼ੀ ਮੰਡੀ ਹੈ, ਤੇ ਉੱਥੇ ਜਿਹੜਾ ਹੈ ਅ, ਇਹਨਾਂ ਦਾ ਇਕੱਠ ਹੋਏਗਾ ਤੇ ਅਕੋਰਡਿੰਗਲੀ ਮੈਂ ਤੇ ਬਾਈਆ ਜੀ ਅਸੀਂ ਜਾ ਕੇ ਉੱਥੇ ਇਹਨਾਂ ਨਾਲ ਗੱਲਬਾਤ ਕਰ ਲਾਂਗੇ ਤੇ ਜੋ ਇਹਨਾਂ ਦਾ ਮੰਗ ਪੱਤਰ ਹੈ ਉਹ ਕੱਲ੍ਹ ਲੈ ਲਾਂਗੇ।
ਸਰ, ਕੱਲ੍ਹ ਦੁਕਾਨਦਾਰ ਵੱਲੋਂ ਦੁਕਾਨਾਂ ਖੋਲ੍ਹ ਸਕਦੇ ਆ?
ਤੇ ਇਹਦੇ ਬਾਰੇ ਆਲਰੇਡੀ ਇਹਨਾਂ ਵੱਲੋਂ ਦੱਸ ਦਿੱਤਾ ਗਿਆ ਹੈ ਕਿ ਕੱਲ੍ਹ ਗਿਆਰਾਂ ਵਜੇ ਅ, ਜਿਹੜਾ ਹੈ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਵੱਲੋਂ ਫੈਸਲਾ ਲਿਆ ਜਾਏਗਾ। ਸੋ ਫਿਲਹਾਲ ਜਿਵੇਂ ਹੈ ਸੋ ਉਵੇਂ ਹੈ, ਨਾਰਮਲ ਹੈ।